ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਵਿੱਚ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਬਸਮਤ ਨਗਰ, ਜ਼ਿਲ੍ਹਾ ਹੰਗੋਲੀ। ਜਦੋਂ ਸੰਗਤਾਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਗੁਰਦੁਆਰਾ ਜਨਮ ਸਥਾਨ ਭਗਤ ਨਾਮਦੇਵ ਜੀ ਦੇ ਦਰਸ਼ਨਾਂ ਲਈ ਯਾਤਰਾ ਆਰੰਭ ਕਰਦੀਆਂ ਹਨ, ਤਾਂ ਇਹ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ 40 ਕਿਲੋਮੀਟਰ ਦੀ ਦੂਰੀ ਤੇ ਆਉਂਦਾ ਹੈ। ਆਓ ਆਪਾਂ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ ਜੀ ਅਤੇ ਇੱਥੋਂ ਦੇ ਇਤਿਹਾਸ ਬਾਰੇ ਜਾਣੀਏ ਜੀ। ਕਲਗੀਧਰ ਦਸ਼ਮੇਸ਼ ਪਿਤਾ ਜੀ ਸਾਬੋ ਕੀ ਤਲਵੰਡੀ ਪੰਜਾਬ ਤੋਂ ਰਾਜਸਥਾਨ ਹੁੰਦੇ ਹੋਏ ਦੱਖਣ ਦੇਸ਼ ਮਹਾਰਾਸ਼ਟਰ ਸਟੇਟ ਦੇ ਵਿੱਚ ਬਹਾਰਨਪੁਰ ਹੁੰਦੇ ਹੋਏ ਬਸਮਤ ਨਗਰ ਵਿਖੇ ਪਹੁੰਚੇ। ਇੱਥੇ ਗੁਰੂ ਜੀ ਨੂੰ ਇਕਾਂਤ, ਫੁੱਲ ਬਗੀਚੇ, ਬਾਗ, ਜਗ੍ਹਾ ਬਹੁਤ ਮਨਮੋਹਣੀ ਸਤਿਗੁਰਾਂ ਜੀ ਨੂੰ ਲੱਗੀ। ਸਤਿਗੁਰਾਂ ਜੀ ਨੇ ਇਸ ਸਥਾਨ ਤੇ ਪੜਾਅ ਕੀਤਾ। 8 ਦਿਨ ਗੁਰੂ ਜੀ ਬਸਮਤ ਨਗਰ ਵਿਖੇ ਰਹੇ। ਸੰਗਤਾਂ ਸਤਿਗੁਰਾਂ ਜੀ ਦੇ ਦਰਸ਼ਨ ਦਿਦਾਰੇ ਕਰਦੀਆਂ। ਇੱਥੋਂ ਹੀ ਪਾਤਸ਼ਾਹ ਜੀ ਨੰਦੇੜ ਸਾਹਿਬ ਗਏ, ਜਿੱਥੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਸਥਾਨ ਬਣਿਆ ਹੋਇਆ ਹੈ। ਇਸ ਪਾਵਨ ਸਥਾਨ ਦਾ ਇਤਿਹਾਸ।
ਹੋਰ ਵੀ ਆਪ ਜੀ ਨੂੰ ਇਤਿਹਾਸਕ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਕਰਵਾਵਾਂਗੇ। ਚੈਨਲ ਨਾਲ ਜੁੜੇ ਰਹੋ ਜੀ, ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।